ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਕੱਪੜਿਆਂ ਦੀ ਦੁਕਾਨ ਤੇ ਬੈਠਦੇ ਨੇ ਅਵਾਰਾ ਕੁੱਤੇ। ਪਿਛਲੇ ਪੰਦਰਾਂ ਸਾਲਾਂ ਤੋਂ, ਸੋਲਾਂ ਸਾਲਾਂ ਤੋਂ ਇਹ ਪਤੀ ਪਤਨੀ ਅਵਾਰਾ ਕੁੱਤਿਆਂ ਦੀ ਸੇਵਾ ਕਰ ਰਹੇ ਹਨ। ਲੋਕੀ ਜੋ ਮਰਜ਼ੀ ਕਹਿਣ, ਉਹਨਾਂ ਕਿਹਾ ਅਸੀਂ ਤਾਂ ਇਹ ਰੱਖਾਂਗੇ ਹੀ ਆਪਣੇ ਕੋਲ ਇਹਨਾਂ ਨੂੰ, ਕਿਉਂਕਿ ਸਾਨੂੰ ਲੱਗਦਾ ਹੈ ਕਿ ਸਾਡੇ ਬੱਚਿਆਂ ਵਰਗੇ ਹੋਰ ਅਵਾਰਾ ਜਾਨਵਰਾਂ ਦਾ ਪਤਾ ਨਹੀਂ। ਰੱਬ ਨੇ ਸਾਡੀ ਡਿਊਟੀ ਅਵਾਰਾ ਕੁੱਤਿਆਂ ਦੀ ਸੇਵਾ ਸੰਭਾਲਣ ਲਈ ਲਗਾਈ ਹੈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਸੰਜੀਵ ਕੁਮਾਰ।
ਅੱਛਾ, ਤੁਸੀਂ ਇੰਨੇ ਸਾਰੇ ਡੌਗਸ ਆਪਣੀ ਦੁਕਾਨ 'ਤੇ ਰੱਖੇ ਹੋਏ ਨੇ, ਸਟ੍ਰੇ ਡੌਗਸ। ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹਨਾਂ ਡੌਗਸ ਨੂੰ ਆਪਣੇ ਕੋਲ ਰੱਖੇ ਹੋਏ?
ਇਹਨਾਂ ਨੂੰ ਬਾਰਾਂ ਪੰਦਰਾਂ ਸਾਲ ਹੋ ਗਏ ਨੇ।
ਤੇ ਕਦੀ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਈ?
ਨਹੀਂ, ਇਹਨਾਂ ਕੋਲੋਂ ਨਾ ਮੈਨੂੰ ਆਈ, ਨਾ ਮੇਰੇ ਕਸਟਮਰਾਂ ਨੂੰ ਆਈ, ਅੱਜ ਤੱਕ ਕੋਈ ਪ- ਪਰੇਸ਼ਾਨੀ ਨਹੀਂ ਆਈ।
ਹੂੰ। ਤੇ ਕਿੰਨੇ ਕੁ ਡੌਗ ਨੇ ਜਿਹੜੇ ਤੁਹਾਡੇ ਕੋਲ ਰੂਟੀਨ 'ਚ ਆ ਕੇ ਇੱਥੇ ਰਹਿੰਦੇ ਨੇ?
ਮੇਰੇ ਕੋਲੋਂ ਇੱਕ ਟਾਈਮ ਦੇ ਵਿੱਚ ਲਗਭਗ ਬਾਰਾਂ ਦਸ ਬਾਰਾਂ ਡੋਗ ਰਹਿੰਦੇ ਨੇ ਅਤੇ ਟੋਟਲ ਜੇ ਅਸੀਂ ਪਿੱਛੋਂ ਤੋਂ ਲੈ ਕੇ ਕਰੀਏ ਤਾਂ ਅੱਜ ਤੱਕ ਮੇਰੇ ਕੋਲ ਢਾਈ ਸੌ ਤੋਂ ਤਿੰਨ ਸੌ ਡੋਗ ਆ ਚੁੱਕੇ ਨੇ, ਜਿਹੜੇ ਮੇਰੇ ਕੋਲ ਰਹਿੰਦੇ ਨੇ, ਰਹਿ ਚੁੱਕੇ ਨੇ।
ਤੇ ਇਹ ਡੌਗਸ ਨੂੰ ਕਈ ਤਰ੍ਹਾਂ ਦੀਆਂ ਇਨਫੈਕਸ਼ਨਸ ਵੀ ਹੁੰਦੀਆਂ, ਜਿਵੇਂ ਸਟ੍ਰੇ ਡੌਗ ਨੇ ਹੈ ਨਾ, ਤੇ ਉਹ ਫਿਰ ਤੁਸੀਂ ਮੈਨੇਜ ਕਿੱਦਾਂ ਕਰਦੇ ਹੋ? ਇਹਨਾਂ ਦੀ ਮੈਡੀਸਨ ਜਾਂ ਕੋਈ ਡੌਗ ਬਿਮਾਰ ਹੁੰਦਾ ਤਾਂ ਉਹਦਾ ਖਰਚਾ ਕੌਣ ਕਰਦਾ?
ਮੈਡਮ, ਜਿਹੜੇ ਤਾਂ ਛੋਟੇ ਮੋਟੇ ਖਰਚੇ ਨੇ, ਜਿੱਦਾਂ ਛੋਟੀ ਮੋਟੀ ਬਿਮਾਰੀ ਹੈ, ਉਹ ਤਾਂ ਮੈਂ ਆਪਣੇ ਖੁਦ ਪਰਸਨਲ ਦਵਾਈਆਂ ਮਾੜੀਆਂ ਮੋਟੀਆਂ ਲੈ ਦਈਦੀਆਂ। ਜੇ ਕੋਈ ਜ਼ਿਆਦਾ ਬਿਮਾਰ ਹੁੰਦਾ ਹੈ ਡੋਗ, ਫਿਰ ਅਸੀਂ ਸੰਸਥਾਵਾਂ ਨਾਲ ਜੁੜੇ ਦੇ ਹਾਂ, ਇਹਨਾਂ ਨਾਲ ਉਹਨਾਂ ਕੋ ਜਾਈਦਾ, ਡਾਕਟਰ ਸਾਹਿਬ ਹੈ ਨੇ ਅਤੇ ਉਹ ਇਲਾਜ ਕਰਦੇ ਨੇ।
ਹੂੰ। ਤੇ ਸਰ ਇਹ ਵੀ ਅ, ਦੱਸੋ ਕਿ ਡੌਗਸ ਦਾ ਖਾਣਾ ਕੌਣ ਬਣਾਉਂਦਾ ਤੇ ਕੀ ਇਹਨਾਂ ਨੂੰ ਫੂਡ ਤੁਸੀਂ ਰੂਟੀਨ ਦੇ ਵਿੱਚ ਪ੍ਰੋਵਾਈਡ ਕਰਦੇ ਹੋ?
ਮੈਡਮ, ਖਾਣਾ ਤਾਂ ਹੈ ਵਾਈਫ ਮੇਰੀ ਬਣਾਉਂਦੇ ਆ। ਜੋ ਅਸੀਂ ਖਾਂਦੇ ਹਾਂ, ਸੇਮ ਇਹਨਾਂ ਨੂੰ ਖਾਣਾ ਦਿੰਦੇ ਹਾਂ। ਇਹਨਾਂ ਨੂੰ ਦੁੱਧ ਵਗੈਰਾ ਅਤੇ ਰੋਟੀ ਵਗੈਰਾ ਜ਼ਿਆਦਾ ਦਿੰਦੇ ਹਾਂ।
ਹੂੰ।
ਜੇ ਅਸੀਂ ਨੋਨ ਵੈਜ ਹੋਵੇ ਤਾਂ ਉਹ ਵੀ ਥੋੜ੍ਹਾ ਬਹੁਤਾ ਦੇਈਦਾ, ਬਾਕੀ ਜ਼ਿਆਦਾ ਰੋਟੀ ਅਤੇ ਦੁੱਧ ਹੀ ਹੈ।
ਪਰ ਜਿਵੇਂ ਤੁਹਾਡੀ ਅ, ਕੱਪੜਿਆਂ ਦੀ ਵੀ ਦੁਕਾਨ ਹੈ, ਇੱਕ ਦੁਕਾਨ ਤੁਹਾਡੀ ਹੋਰ ਹੈ, ਸਟ੍ਰੇ ਡੌਗਸ ਜਿੱਦਾਂ ਆ ਕੇ ਤੁਹਾਡੀ ਦੁਕਾਨ 'ਤੇ ਬੈਠੇ ਰਹਿੰਦੇ ਨੇ, ਉਹਦੇ ਨਾਲ ਤੁਹਾਡੇ ਬਿਜ਼ਨਸ 'ਤੇ ਕੋਈ ਇਫੈਕਟ ਪੈ ਰਿਹਾ ਕਿ ਕਸਟਮਰ ਘੱਟੇ ਹੋਣ, ਕਿਉਂਕਿ ਲੋਕ ਬੜੇ ਸਾਰੇ ਨੇ ਜਿਹੜੇ ਡਰ ਦੇ ਮਾਰੇ ਆਉਂਦੇ ਨਹੀਂ ਆ?
ਨਹੀਂ ਮੈਡਮ, ਐਂ ਤਾਂ ਮੇਰੇ ਬਿਜ਼ਨਸ ਨੂੰ ਅੱਜ ਤੱਕ ਵੈਸੇ ਕੋਈ ਫਰਕ ਨਹੀਂ ਪਿਆ। ਨੱਬੇ ਪਰਸੈਂਟ ਗਾਹਕ ਮੇਰਾ ਜਿਹੜਾ, ਉਹਨਾਂ ਨੂੰ ਪਤਾ ਹੈ ਕਿ ਬਸਤੀ ਗੁੱਜਰਾਂ ਦੇ ਵਿੱਚ ਜਿਹੜੀ ਦੁਕਾਨ ਹੈ ਉੱਥੇ ਡੋਗ ਹੈ ਨਹੀਂ, ਅਤੇ ਉਹ ਪਰਵਾਹ ਨਹੀਂ ਕਰਦੇ ਹੈਗੇ।
ਹੂੰ।
ਉਹਨਾਂ ਨੂੰ ਇੰਨਾ ਵੀ ਪਤਾ ਕਿ ਡੋਗ ਅੱਜ ਤੱਕ ਕਿਸੇ ਨੂੰ ਕੁਛ ਨਹੀਂ ਕਿਹਾ, ਅਤੇ ਉਹ ਆ ਕੇ ਚੁੱਪ ਕਰਕੇ ਬੈਠ ਜਾਂਦੇ ਆ ਅਤੇ ਲੈ ਕੇ ਸਮਾਨ ਲੈ ਕੇ ਜਾਂਦੇ ਨੇ।
ਹੂੰ। ਬੜੀਆਂ ਸਾਰੀਆਂ ਘਟਨਾਵਾਂ ਵੀ ਇੱਦਾਂ ਦੀਆਂ ਸਾਹਮਣੇ ਆਈਆਂ ਕਿ ਸਟ੍ਰੇ ਡੌਗਸ ਦੇ ਵੱਲੋਂ ਐਗਰੈਸਿਵ ਹੋ ਕੇ ਕਈ ਵਾਰ ਹਮਲਾ ਵੀ ਕਰ ਦਿੱਤਾ ਜਾਂਦਾ ਹੈ, ਤੇ ਇਸ ਨੂੰ ਲੈ ਕੇ ਕੋਈ ਆਸ ਪੜੋਸ ਦੇ ਲੋਕ ਕੋਈ ਇਤਰਾਜ਼ ਜਤਾਉਂਦੇ ਨੇ ਤੁਹਾਨੂੰ?
ਨਹੀਂ, ਆਸ ਪੜੋਸ ਦੇ ਇਤਰਾਜ਼ ਤਾਂ ਕੋਈ ਨਾ ਕੋਈ ਜਤਾਉਂਦਾ ਹੀ ਹੈ, ਇਹਦੇ ਵਿੱਚ ਤਾਂ ਕੋਈ ਸ਼ੱਕ ਹੈ ਨਹੀਂ ਹੈ।
ਹੂੰ।
ਬਾਕੀ ਮੇਰੇ ਡੋਗ ਨੇ ਅੱਜ ਤੱਕ ਮੇਰੇ ਕਸਟਮਰਾਂ ਨੂੰ ਪੰਦਰਾਂ ਸਾਲ ਦੇ ਵਿੱਚ ਕੁਛ ਵੀ ਨਹੀਂ ਕਿਹਾ ਹੈਗਾ। ਚੁੱਪ ਕਰਕੇ ਆ ਕੇ ਬੈਠਦੇ ਨੇ ਅਤੇ ਆ ਕੇ ਵਾਪਿਸ ਚਲੇ ਜਾਂਦੇ ਨੇ।
ਹੂੰ।
ਬਾਕੀ ਕਸਟਮਰ ਨੂੰ ਕੁਛ ਨਹੀਂ ਕਿਹਾ ਹੈਗਾ। ਆਂਢ ਗੁਆਂਢ ਵਾਲਾ ਕੋਈ ਨਾ ਕੋਈ ਇਤਰਾਜ਼ ਤਾਂ ਜ਼ਰੂਰ ਕਰਦਾ, ਅਤੇ ਜਿੱਥੇ ਮਰਜ਼ੀ ਚਲੇ ਜਾਓ।
ਠੀਕ।
ਗੁਰਦਾਸਪੁਰ ਦੇ ਇੱਕ ਨਜ਼ਦੀਕੀ ਪਿੰਡ ਦੀ ਰਹਿਣ ਵਾਲੀ ਇੱਕ ਔਰਤ, ਜੋ ਦੋ ਬੱਚਿਆਂ ਦੀ ਮਾਂ ਹੈ, ਸ਼ਹਿਰ ਦੇ ਇੱਕ ਟੈਟੂ ਬਣਾਉਣ ਵਾਲੇ ਕੋਲੋਂ ਟੈਟੂ ਬਣਾਉਣ ਦਾ ਕੰਮ ਸਿੱਖ ਰਹੀ ਸੀ। ਔਰਤ ਦੇ ਘਰ ਵਾਲੇ ਦਾ ਦੋਸ਼ ਹੈ ਕਿ ਉਹ ਬੀਤੀ ਸ਼ਾਮ ਦਵਾਈ ਲੈਣ ਜਾ ਰਹੇ ਸਨ ਤਾਂ ਉੱਥੇ ਧਮਕੀਆਂ ਦਿੰਦਿਆਂ ਹੋਇਆ ਔਰਤ ਨੂੰ ਉਸ ਦੇ ਨਾਲ ਕੰਮ ਕਰਨ ਵਾਲਾ ਨੌਜਵਾਨ ਲੈ ਕੇ ਫਰਾਰ ਹੋ ਗਿਆ ਤੇ ਉਸਨੇ ਥਾਣਾ ਸਿਟੀ ਪਹੁੰਚ ਕੇ ਪੁਲਿਸ ਅੱਗੇ ਆਪਣੀ ਪਤਨੀ ਨੂੰ ਲੱਭਣ ਦੀ ਗੁਹਾਰ ਲਗਾਈ ਹੈ।
ਇਹ ਵਰਿੰਦਰ ਕੁਮਾਰ, ਇਹ ਮੇਰੇ ਰਿਸ਼ਤੇਦਾਰ ਰਿਸ਼ਤੇਦਾਰ ਆ। ਹੈਂ, ਇਹਦੀ ਘਰ ਦੀ ਨੂੰ ਕੋਈ ਆਪਣੇ ਮੁੰਡਾ ਲੈ ਗਿਆ ਵਾ, ਠੀਕ ਆ। ਉਹਨਾਂ ਕੋਲ ਕੰਮ ਸਿੱਖਦੀ ਸੀ ਤੇ ਉਹ ਗੱਲਬਾਤ ਉਹਨਾਂ ਦੀ ਹੈਗੀ ਸੀ ਕੋਈ ਆਪੋ ਚੋਂ ਮੁੰਡੇ ਦੀ ਨਾਲ, ਤੇ ਥੋੜਾ ਜਿਹਾ ਇਹਨਾਂ ਦਾ ਚੱਕਰ ਚੁੱਕਰ ਮੇਰੇ 'ਚ ਹੈ ਸੀ, ਚੱਲਦਾ ਸੀ ਜਾਂ ਨਹੀਂ ਚੱਲਦਾ। ਪਰ ਅਸੀਂ ਐਸਐਸਪੀ ਦੇ ਕੋਲ ਬਿਆਨ ਦਵਾਏ ਸੀ ਉਹ ਜਨਾਨੀ ਕੋ, ਤੇ ਉਹਨੇ ਕਿਹਾ ਕਿ ਮਤਲਬ ਉਹ ਆਪ ਬਿਆਨ ਦੇ ਕੇ ਗਈ ਆ ਖੁਦ। ਤੇ ਫਿਰ ਅੱਜ ਉਹਨਾਂ ਨੇ ਧਮਕੀ ਧਮਕੀ ਦਿੱਤੀ ਇਹਨੂੰ ਮਾਰਨ ਮੂਰਨ ਦੀ, ਤੇ ਰਾਹ ਦਵਾਈ ਦਵਾਈ ਲੈਣ ਆਏ ਘਰੋਂ ਤੇ ਆਣ ਕੇ ਤੁਹਾਨੂੰ ਮਤਲਬ ਕਿ ਉਹ ਇੱਥੋਂ ਜ਼ਬਰਦਸਤੀ ਇਹਨਾਂ ਕੋਲ ਲੈ ਗਏ। ਐਪਲੀਕੇਸ਼ਨ ਦਿੱਤੀ ਹੈ ਥਾਣੇ, ਦਰਖਾਸਤ ਦਿੱਤੀ ਹੈ। ਹੁਣ ਥਾਣੇ ਵਾਲੇ ਕਹਿੰਦੇ ਕਾਰਵਾਈ ਹੋਏਗੀ, ਹੁਣ ਵੇਖਦੇ ਹਾਂ ਆਪਾਂ ਕੀ ਕਰਦੇ ਆ। ਤੇ ਮੁੰਡੇ ਦਾ ਨੰਬਰ ਹੈਗਾ ਕੋਈ ਜਿਹਦੇ ਨਾਲ ਦੌੜੀ ਜੋ ਹੁਣ ਬਸ ਬੰਦ ਆ ਰਿਹਾ ਫੋਨ। ਵੀ ਇਨਸਾਫ ਮੁੰਡੇ ਨੂੰ ਮਿਲੇ ਇਹਨੂੰ, ਜੋ ਵੀ ਇਹਦੀ ਕਾਰਵਾਈ ਹੁੰਦੀ ਆ, ਕਿਉਂਕਿ ਦੋ ਇਹਦੇ ਬੱਚੇ ਆ ਛੋਟੇ ਛੋਟੇ, ਹਮ, ਤੇ ਇਨਸਾਫ ਕੀਤਾ ਜਾਏ ਇਹਨਾਂ ਦਾ।
ਮੇਰਾ ਨਾਮ ਵਰਿੰਦਰ ਕੁਮਾਰ ਨਹਿਰਦਾਨ ਦੇ। ਸਰ, ਮੈਂ ਦਵਾਈ ਲੈਣ ਆਇਆ ਸੀ ਆਪਣੀ ਘਰ ਦੀ ਨਾਲ। ਸਰ, ਉੱਥੇ ਇਹ ਮੁ- ਮੁੰਡਾ ਆਇਆ ਦੀ ਤੇ ਉਹਨਾਂ ਦੀ ਕੋਈ ਗੱਲਬਾਤ ਪਹਿਲਾਂ ਦੀ, ਉਹ ਧਮਕੀ ਦਿੰਦਾ ਸੀ ਮੈਨੂੰ ਵੀ, ਤੈਨੂੰ ਵੀ, ਤੇ ਮੇਰੀ ਘਰ ਦੀ ਨੂੰ ਲੈ ਗਿਆ ਤੇ ਉੱਥੇ ਕੰਮ ਕਰਦੀ ਸੀ। ਮੰਗ ਕਰਦੇ ਆ ਵੀ ਸਾਨੂੰ ਇਨਸਾਫ ਮਿਲੇ, ਸਾਡਾ ਬੱਚਾ ਹੈ, ਮੇਰੇ ਦੋ ਬੱਚੇ ਨੇ ਤੇ ਮੈਨੂੰ ਇਨਸਾਫ ਮਿਲੇ, ਮੇਰੇ ਨਾਲ ਧੱਕਾ ਕਰਨ ਦਾ।
ਮਸੂਲ ਹੋਈ ਹੈ ਸਾਨੂੰ ਪ੍ਰਦੀਪ ਵੱਲੋਂ ਵੀ ਮੇਰੀ ਵਾਈਫ ਜਿਹੜੀ ਆ ਉਹ ਇੱਥੇ ਲ- ਹੈਗਾ ਸੀਗਾ ਟੈਟੂ ਦਾ ਅ, ਇੱਕ ਸ਼ਾਪ ਤੇ ਉੱਥੇ ਲੱਗੀ ਸੀ ਤੇ ਉੱਥੇ ਟੈਟੂ ਵਾਲੇ ਮੁੰਡੇ ਦੇ ਨਾਲ ਚਲੀ ਗਈ ਹੈ ਤੇ ਮੇਰੇ ਤਿੰਨ ਬੱਚੇ ਆ। ਤਾਂ ਉਹ ਪਹਿਲਾਂ ਵੀ ਚਲ ਗਈ ਸੀ ਤੇ ਪਹਿਲਾਂ ਆ ਗਈ ਸੀ, ਲੇਕਿਨ ਹੁਣ ਦੁਬਾਰਾ ਉਹ ਫਿਰ ਚਲੀ ਗਈ ਆ ਉਹਦੇ ਨਾਲ, ਤੇ ਇਸ ਬੰਚ 'ਚ ਅਸੀਂ ਉਹਨੂੰ ਪੜਤਾਲ ਕਰ ਰਹੇ।
ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਤਲਵੰਡੀ ਚੋਰਾਂ ਦਾ ਰਹਿਣ ਵਾਲਾ ਬਹੱਤਰ ਸਾਲਾਂ ਬਜ਼ੁਰਗ ਬਲਵੰਤ ਸਿੰਘ ਕਿਸੇ ਜਵਾਨ ਤੋਂ ਘੱਟ ਨਹੀਂ। ਬਲਵੰਤ ਸਿੰਘ ਨੂੰ ਤੇਜ਼ ਦੌੜਨ ਵਿੱਚ ਮਹਾਰਤ ਹਾਸਲ ਹੈ ਤੇ ਹੁਣ ਤੱਕ ਸਾਢੇ ਤਿੰਨ ਸੌ ਦੇ ਕਰੀਬ ਮੈਡਲ ਦੌੜ ਵਿੱਚ ਹਾਸਲ ਕਰ ਚੁੱਕਿਆ ਹੈ। ਕੁਝ ਦਿਨ ਪਹਿਲਾਂ ਹੀ ਮਹਾਰਾਸ਼ਟਰ ਦੇ ਦੌੜ ਵਿੱਚ ਮੈਡਲ ਹਾਸਲ ਕਰਕੇ ਬਲਵੰਤ ਸਿੰਘ ਆਏ ਸਨ। ਇਹਨਾਂ ਨਾਲ ਖਾਸ ਗੱਲਬਾਤ ਹੋਈ ਸਾਡੇ ਪੱਤਰਕਾਰ ਦੀ।
ਉਹ ਕੋਈ ਸਾਢੇ ਕੁ ਤਿੰਨ ਸੌ ਮੈਡਲ ਹੋ ਗਿਆ ਹੋਣਾ ਤੇ ਇੰਨੇ ਹੀ ਸਰਟੀਫਿਕੇਟ ਹੋ ਗਏ, ਇੰਨੀਆਂ ਹੀ ਟਰਾਫੀਆਂ ਹੋ ਗਈਆਂ ਵਾ। ਤੇ ਜਿੱਤਿਆ ਤਾਂ ਮੈਂ ਬਹੁਤ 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 ਦੂਰੋਂ ਜੀ, ਬੰਗਲੌਰੋਂ ਚਾਰ ਪੰਜ ਵਾਰੀ ਤੇ ਸੱਤ ਵਾਰੀ ਤੇ ਮੈਂ ਬੰਬਿਓਂ ਜਿੱਤ ਕੇ ਆਇਆ, ਸੱਤ ਵਾਰੀ ਬੰਬਿਓਂ, ਦਿੱਲੀਓਂ ਵੀ ਪਤਾ ਨਹੀਂ ਸੱਤ ਅੱਠ ਵਾਰੀ, ਤੇ ਇਲਾਹਾਬਾਦ, ਲਖਨਊ ਤੇ ਹੁਣ ਹੁਣ ਹੈਦਰਾਬਾਦੋਂ ਜਿੱਤ ਕੇ ਆਏ ਫੇਰ ਜੀ।
ਕਿੰਨੀ ਉਮਰ?
ਆ ਮੈਨੂੰ ਜੀ ਤਿਹੱਤਰਵਾਂ ਸਾਲ ਲੱਗਾ ਜੇ। ਇਹ ਆ ਬਸ ਜਿਹੜੀ ਜਿਹੜੇ ਪਾਸੇ ਮਨ ਨੂੰ ਲਾ ਲਓ ਤੇ ਉਸੇ ਪਾਸੇ ਮਨ ਲੱਗ ਜਾਂਦਾ।
ਕੀ ਖੁਰਾਕ ਹੈ, ਕਿਉਂਕਿ ਤੁਹਾਡੀ ਉਮਰ ਦੇ
ਮੈਂ ਕੁਹਾੜਾ ਫੇਰਦਾ ਨਾ ਰਾਜ ਬਹੁਤਾ ਤੇ ਉਹ ਉਹ ਕਰੀ ਜਾਂਦਾ ਮੇਰਾ ਸਰੀਰ ਮੇਰਾ ਸੈੱਟ, ਉਹ ਕੁਹਾੜਾ ਕਰਦਾ ਵਾ। ਤੇ ਕੁਹਾੜੇ ਦੇ ਨਾਲ ਨਾਲ ਹੀ ਫਿਰ ਮੈਂ ਸਵੇਰੇ ਦੌੜ ਲਾ ਲਈ ਦੀ ਆ ਤੇ ਚਾਰ ਕੁ ਵਜੇ ਹੀ, ਅੱਠ ਵਜੇ ਹੀ ਤਾਂ, ਤੇ ਅੱਠ ਵਜੇ ਤੋਂ ਆਣ ਕੇ ਫਿਰ ਛੇ ਸੱਤ ਘੰਟੇ ਕੰਮ ਵੀ ਕਰੀਦਾ ਲੱਕੜ ਦਾ।
ਕਿੰਨੇ ਕਿਲੋਮੀਟਰ ਰੋਜ਼ ਦੌੜ ਲਾਉਂਦੇ ਫਿਰ?
ਮੈਂ ਜੀ ਉਹ ਕੋਈ ਪੱਚੀ ਤੀਹ ਕਿਲੋਮੀਟਰ ਤਾਂ ਮੈਂ ਦੂਜੇ ਤੀਜੇ ਦਿਨ ਲਾਉਣਾ ਹੀ ਲਾਉਣਾ ਵਾ। ਦੂਜੇ ਤੀਜੇ ਦਿਨ ਮੈਂ ਪੱਚੀ ਕਿਲੋਮੀਟਰ, ਵੀਹ ਕਿਲੋਮੀਟਰ ਇਹ ਲਾਉਣੀ ਹੀ ਲਾਉਣੀ ਆ, ਭਾਵੇਂ ਜੋ ਮਰਜ਼ੀ ਹੋ ਜਾਏ। ਅਤੇ ਜਿੱਦਣ ਮੇਰੀ ਬਤਾਲੀ ਕਿਲੋਮੀਟਰ ਦੌੜ ਆ, ਉਹ ਮੈਂ ਮਹੀਨੇ 'ਚ ਲਾਉਣੀਆਂ ਤਿੰਨ, ਵੱਧ ਨਹੀਂ ਲਾਉਣੀ, ਤਿੰਨ ਲਾਉਣੀਆਂ। ਉਹ ਸਾਰਾ ਐਰਕਾ ਮੈਂ ਨਾ ਹੁਣ ਛੱਡ ਦੇਣੀ ਆ, ਮੈਂ ਬਤਾਲੀ ਕਿਲੋਮੀਟਰ ਛੱਡ ਦੇਣੀ ਆ। ਤੰਦਰੁਸਤੀ ਚਾਹੀਦੀ ਆ। ਬਾਕੀ ਪੰਜ ਪੰਜ ਗੋਲਡ ਮੈਡਲ ਲਏ ਆ ਜੀ ਮੈਂ, ਪੰਜ ਪੰਜ ਗੋਲਡ ਮੈਡਲ। ਮੈਂ ਜਿੱਥੇ ਵੀ ਜਾਂਦਾ ਰਿਹਾ, ਲਖਨਊ ਗਿਆ, ਉੱਥੋਂ ਪੰਜ ਗੋਲਡ ਮੈਡਲ ਲਏ। ਹਾਂਜੀ, ਇਲਾਹਾਬਾਦ ਗਿਆ, ਉੱਥੋਂ ਪੰਜ ਗੋਲਡ ਮੈਡਲ ਲਏ। ਇੱਥੋਂ ਜੀ ਲਖਨਊ ਤੋਂ ਉੱਥੇ ਵੀ ਪੰਜ, ਬੰਗਲੌਰ ਤੋਂ ਪੰਜ, ਮਤਲਬ ਜਿੱਥੇ ਜਾਂਦਾ ਰਿਹਾ ਪੰਜ ਪੰਜ ਗੋਲਡ ਮੈਡਲ ਮੈਂ ਲੈਂਦਾ ਰਿਹਾ।
ਬਟਾਲਾ ਪੁਲਿਸ ਵੱਲੋਂ ਐਂਟੀ ਡਰੱਗ ਅਵੇਅਰਨੈਸ ਸੈਮੀਨਾਰ ਅਤੇ ਐਥਲੈਟਿਕਸ ਮੀਟ ਦੋ ਹਜ਼ਾਰ ਪੱਚੀ ਕਰਵਾਈ ਗਈ, ਜਿੱਥੇ ਸਵੇਰੇ ਖੇਡਾਂ ਹੋਈਆਂ, ਉੱਥੇ ਹੀ ਦੇਰ ਸ਼ਾਮ ਤੱਕ ਇਨਾਮ ਵੰਡ ਸਮਾਰੋਹ ਅਤੇ ਨਸ਼ੇ ਖਿਲਾਫ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਸਤਿੰਦਰ ਸਿੰਘ ਡੀਆਈਜੀ ਬਾਰਡਰ ਰੇਂਜ ਸ਼੍ਰੀ ਅੰਮ੍ਰਿਤਸਰ ਅਤੇ ਉਮਾ ਸ਼ੰਕਰ ਗੁਪਤਾ ਡਿਪਟੀ ਕਮਿਸ਼ਨਰ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ।
ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇਹ ਸਾਰਾ ਪ੍ਰੋਗਰਾਮ ਲਿਖਿਆ ਗਿਆ ਹੈ ਔਰ ਇਹਦੇ ਵਿੱਚ ਜਿਹੜਾ ਅਸੀਂ ਡਰੱਗਸ ਦੇ ਖਿਲਾਫ ਐਕਸ਼ਨ ਕਰਦੇ ਹਾਂ, ਉਹਦੇ ਨਾਲ ਨਾਲ ਇਹ ਵੀ ਜ਼ਰੂਰੀ ਹੈ ਕਿ ਅਸੀਂ ਪਬਲਿਕ ਨੂੰ ਅਵੇਅਰ ਕਰੀਏ ਤਾਂ ਕਿ ਲੋਕ ਸਾਨੂੰ ਵੱਧ ਤੋਂ ਵੱਧ ਸਹਿਯੋਗ ਕਰ ਸਕਣ ਔਰ ਰੋ- ਲੋਕ ਆਪਣਾ ਆਪਣਾ ਰੋਲ ਵੀ ਅਦਾ ਕਰ ਸਕਣ, ਤਾਂ ਕਿ ਅਸੀਂ ਇਸ ਡਰੱਗਸ ਨੂੰ ਪੰਜਾਬ ਦੇ ਵਿੱਚ ਛੇਤੀ ਖਤਮ ਕਰਨ ਵਿੱਚ ਕਾਮਯਾਬ ਹੋ ਸਕੀਏ। ਅੱਜ ਐਸਐਸਪੀ ਸਾਹਿਬ ਬਟਾਲਾ ਵੱਲੋਂ ਬੜਾ ਵਧੀਆ ਸਪੋਰਟਸ ਮੀਟ ਕਰਾਈ ਗਈ। ਬਹੁਤ ਹੀ ਵੱਖ-ਵੱਖ ਸਕੂਲਾਂ, ਕਾਲਜਾਂ ਨੌਜਵਾਨਾਂ ਨੇ ਵੀ ਹਿੱਸਾ ਲਿਆ। ਹੁਣ ਇੱਥੇ ਸੈਮੀਨਾਰ ਦੇ ਵਿੱਚ ਕਈ ਪਿੰਡਾਂ ਦੇ ਸਰਪੰਚ, ਮੈਂਬਰ ਪੰਚਾਇਤ ਸਾਹਿਬ, ਉਹ ਵੀ ਸਾਰੇ ਹਾਜ਼ਰ ਸੀ। ਸੋ ਇਹ ਇੱਕ ਉਪਰਾਲਾ ਆ ਜਿਹੜਾ ਜਾਰੀ ਰਹੂਗਾ ਔਰ ਉਮੀਦ ਹੈ ਇਹਦੇ ਸਾਨੂੰ ਚੰਗੇ ਨਤੀਜੇ ਵੀ ਆਉਣਗੇ। ਮੈਂ ਖਾਸ ਤੌਰ ਤੇ ਡੀਸੀ ਸਾਹਿਬ ਦਾ ਵੀ ਸ਼ੁਕਰੀਆ ਅਦਾ ਕਰਦਾ ਹਾਂ, ਉਹ ਵੀ ਆਪ ਇਸ ਵਿੱਚ ਸ਼ਾਮਲ ਹੋਏ ਔਰ ਉਹਨਾਂ ਨੇ ਵੀ ਆਪਣਾ ਪੂਰਾ ਸਹਿਯੋਗ ਦਿੱਤਾ ਆ। ਸਾਂਝੀ ਲੜਾਈ ਆ ਔਰ ਔਰ ਜਦ ਅਸੀਂ ਸਾਂਝੇ ਸਾਰੇ ਇਕੱਠੇ ਹੋ ਕੇ ਇਸ ਚੀਜ਼ ਨੂੰ ਲੜਾਂਗੇ, ਅਸੀਂ ਜਿੱਤਾਂਗੇ ਵੀ ਜ਼ਰੂਰ। ਸ਼ੁਕਰੀਆ।
ਇੱਕ ਗੱਲ ਵਾਜਬ ਹੈ ਕਿ ਜਿਹੜਾ ਯੂਥ ਹੈ, ਉਹ ਜਿਵੇਂ ਅ, ਦੱਸਿਆ ਸਾਡੀ ਸੰਗਤ 'ਚ ਵੀ ਸੋਲਾਂ ਤੋਂ ਜਿਹੜੀ ਵੀਹ ਸਾਲ ਦੀ ਉਮਰ ਹੁੰਦੀ ਹੈ, ਇਹ ਬੜੀ ਸੈਂਸਿਟਿਵ ਉਮਰ ਹੁੰਦੀ ਹੈ। ਇਹਦੇ ਵਿੱਚ ਮੈਕਸਿਮਮ ਐਨਰਜੀ ਹੁੰਦੀ ਹੈ ਤੇ ਬੱਚੇ ਜਿਹੜੇ ਵੀ ਸਾਡੇ ਨੌਜਵਾਨ ਹੁੰਦੇ ਆ ਜਾਂ ਹੁੰਦੇ ਆ, ਉਹਨਾਂ ਦੀ ਕਾਫੀ ਤਰ੍ਹਾਂ ਦੀ ਅਲਿਊਰਮੈਂਟਸ ਆਉਂਦੀਆਂ ਨੇ ਉਹਨਾਂ ਨੂੰ। ਤਾਂ ਇਸ ਸਮੇਂ ਦੇ ਵਿੱਚ ਇਹਨਾਂ ਦੀ ਮੈਕਸਿਮਮ ਸਾਡੇ ਮਾਂ-ਬਾਪ ਦਾ, ਫੈਮਿਲੀਜ਼ ਦਾ ਫਰਜ਼ ਬਣਦਾ ਹੈ ਉਹਨਾਂ 'ਤੇ ਨਜ਼ਰ ਰੱਖਣ ਤੇ ਸਾਡਾ ਪ੍ਰਸ਼ਾਸਨ ਦਾ ਫਰਜ਼ ਬਣਦਾ ਕਿ ਉਹਨਾਂ ਨੂੰ ਅਸੀਂ ਸਹੀ ਰਸਤੇ 'ਤੇ ਲਾਈਏ। Sports is one of that ਤੇ ਬਾਕੀ ਉਹਨਾਂ ਦੀ ਐਜੂਕੇਸ਼ਨ ਹੈ, ਉਹਨਾਂ ਦਾ ਕਿਸ ਪਾਸੇ ਜਾਣਾ ਚਾਹੁੰਦੇ ਆ, ਉਹਨਾਂ ਲਈ ਜੋਬ ਅਸੀਂ ਕ੍ਰੀਏਟ ਕਰੀਏ ਅਸੀਂ, ਇਹ ਸਾਰੀਆਂ ਚੀਜ਼ਾਂ ਬੜੀਆਂ ਜ਼ਰੂਰੀ ਨੇ।
ਸਰ, ਸ਼ਾਇਦ ਅੱਜ ਲੋੜ ਵੀ ਹੈਗੀ ਹੈ ਕਿ ਡਰੱਗ ਐਡਿਕਸ਼ਨ।
ਪਿੱਛੇ ਸਾਡੀ ਮੀਟਿੰਗ ਵੀ ਹੁੰਦੀ ਹੈ ਸਿਵਲ ਸਰਜਨ ਸਾਹਿਬ ਨਾਲ ਤੇ ਪੁਲਿਸ ਆਫੀਸਰਸ ਵੀ ਆਉਂਦੇ ਆ। ਉਹਦੇ 'ਚ ਅਸੀਂ ਇਹੀ ਸਾਡਾ ਤਵੱਜੋ ਹੈ ਕਿ ਜਦੋਂ ਕੋਈ ਡਰੱਗ ਦਾ ਕੇਸ ਆਉਂਦਾ ਹੈਗਾ ਐਡਿਕਸ਼ਨ ਦਾ, ਤਾਂ ਉਹਦੀ ਫੈਮਿਲੀ ਨੂੰ ਇਨਵੋਲਵ ਕਰੋ, ਉਹਦੀ ਮਦਰ ਨੂੰ, ਉਹਦੀ ਸਿਸਟਰ ਨੂੰ, ਉਹਦੀ ਫਾਦਰ ਨੂੰ, ਤਾਂ ਜੋ ਕਿ ਐਟਲੀਸਟ ਉਹਨਾਂ ਨੂੰ ਪਤਾ ਲੱਗੇ ਵੀ ਤੁਹਾਡਾ ਬੱਚਾ ਇਸ ਤਰ੍ਹਾਂ ਦੀ ਚੀਜ਼ 'ਚ ਇਨਵੋਲਵ ਹੈ, ਤਾਂ ਕਿ ਉਹ ਉਹਦਾ ਖਿਆਲ ਵੀ ਰੱਖ ਸਕਣ, ਉਹਦੀ ਮੈਡੀਕੇਸ਼ਨ ਵੀ ਪ੍ਰੋਪਰ ਕਰ ਸਕਣ।
ਮਾਨਯੋਗ ਐਸਐਸਪੀ ਸਾਹਿਬ ਦਾ ਬਹੁਤ ਹੀ ਵੱਡਾ ਉਪਰਾਲਾ ਵਾ ਕਿ ਇਹਨਾਂ ਨੇ ਜਿਹੜੇ ਆਪਣੀ ਯੰਗ ਜਨਰੇਸ਼ਨ ਆ, ਉਹਨਾਂ ਦੀ ਐਨਰਜੀ ਜਿਹੜੀ ਆ ਵੀ ਸਪੋਰਟਸ ਪ੍ਰਤੀ ਟਰਾਂਸਫਰ ਕਰਨ ਸੰਬੰਧੀ, ਜਿਹੜਾ ਵੀ ਇਹ ਨਸ਼ੇ ਤੋਂ ਅਲੱਗ ਰਹਿਣਗੇ। ਇਸ ਸੰਬੰਧੀ ਸਰ ਮੈਂ ਆਪ ਨੂੰ ਜਾਣਕਾਰੀ ਦੇਣਾ ਚਾਹੁੰਦਾ ਵੀ ਮੈਂ ਵੀ ਗੋਲਡ ਮੈਡਲਿਸਟ ਹਾਂ, ਅ, ਪੰਜਾਬ ਪੁਲਿਸ ਦੀ ਟੀਮ ਵੱਲੋਂ ਖੇਡਦੇ ਰਹੇ ਹਾਂ ਪੀਏਪੀ। ਆਪਣੀ ਯੰਗ ਜਨਰੇਸ਼ਨ ਉਹਨਾਂ ਨੂੰ ਮਤਲਬ ਮੋਟੀਵੇਸ਼ਨ ਮਿਲਦੀ ਆ ਵੀ ਆਪਾਂ ਇਸ ਸੰਬੰਧੀ ਨਸ਼ਿਆਂ ਨੂੰ ਛੱਡ ਕੇ ਗੇਮ ਗੇਮ ਦੇ ਨਾਲ ਜੁੜੀਏ, ਜਿਸ ਕਾਰਨ
ਕਿਉਂਕਿ ਮੇਰੇ ਖਿਆਲ ਨਾਲ ਸ਼ਾਇਦ ਅੱਜ ਵਿਜ਼ਨ ਦੀ ਅ, ਘਾਟ ਆ, ਸ਼ਾਇਦ ਵਿਜ਼ਨ ਨਹੀਂ ਆ।
ਵਿਜ਼ਨ, ਬਿਲਕੁਲ ਸਰ, ਵਿਜ਼ਨ ਦੀ ਪ੍ਰੋਬਲਮ ਸਰ ਇਹ ਆ ਵੀ ਜਿਹੜੀ ਆਪਣੀ ਯੰਗ ਜਨਰੇਸ਼ਨ ਹੈ, ਅਰਾਊਂਡ ਪੰਦਰਾਂ ਟੂ ਸੋਲਾਂ ਈਅਰ ਦੇ ਜਿਹੜੇ ਬੱਚੇ ਨੇ, ਉਹਨਾਂ ਦੀ ਐਨਰਜੀ ਜੇਕਰ ਆਪਾਂ ਸਪੋਰਟਸ ਵੱਲ ਟ੍ਰਾਂਸਫਰ ਕਰ ਦਾਂਗੇ ਨਾ, ਫਿਰ ਉਹਨਾਂ ਦਾ ਜਿਹੜਾ ਅਪਕਮਿੰਗ ਏਜ ਆ ਰਹੀ ਆ, ਉਹ ਹਮੇਸ਼ਾ ਹੀ ਸਪੋਰਟਸ ਵੱਲ ਝੁਕੇਗੀ। ਫਿਰ ਉਹ ਨਸ਼ਿਆਂ ਵਾਲੇ ਬੰਨੇ ਜਾਂ ਜਦੋਂ ਬੱਚਾ ਪੜ੍ਹ ਕੇ ਆਊਗਾ, ਉਹ ਸਪੋਰਟਸ ਵੱਲ ਖੇਡੂਗਾ ਤੇ ਮੁੜ ਕੇ ਜਦੋਂ ਸੌਂਏਗਾ ਸਵੇਰੇ, ਫਿਰ ਉਹਨੂੰ ਚਾਅ ਹੁੰਦਾ ਵੀ ਮੈਂ ਗਰਾਊਂਡ 'ਚ ਜਾਣਾ, ਮੈਂ ਹਾਰਡ ਵਰਕ ਕਰਨਾ, ਮੈਂ ਟੀਮ ਦਾ ਮਤਲਬ ਆਪਣੀ ਟੀਮ ਨੂੰ ਅਪ ਲੈ ਕੇ ਜਾਣਾ ਵਾ। ਤੇ ਜਿਹੜੇ ਬੱਚੇ ਨੇ ਕੋਈ ਹਾਰਡ ਵਰਕ ਨਹੀਂ ਕਰਨਾ ਜਾਂ ਉਹਨਾਂ ਨੇ ਘਰੇ ਰਹਿਣਾ ਵਾ ਤੇ ਸੁਸਾਇਟੀ ਉਹੋ ਜਿਹੀ ਰਹਿਣੀ ਆ, ਉਹ ਬੱਚਾ ਫਿਰ ਹਮੇਸ਼ਾ ਨਸ਼ੇ ਵੱਲ ਜਾਊਗਾ। ਤੋ ਅਹ, ਅਹ, ਮੇਰਾ ਇਹੀ ਕਹਿਣਾ ਚਾਹੁੰਦਾ ਕਹਿਣਾ ਚਾਹੁੰਦਾ ਵੀ ਜਿਹੜੇ ਆਪਣੇ ਪਿੰਡ ਦੇ ਪਿੰਡਾਂ 'ਚ ਆ, ਹਮੇਸ਼ਾ ਆਪਾਂ ਸਾਰਿਆਂ ਬੱਚੇ ਜਿਹੜੇ ਆ ਉਹਨਾਂ ਨੂੰ ਗਰਾਊਂਡ ਨਾਲ ਜੋੜੀਏ, ਕਿਉਂਕਿ ਜਿਹੜੇ ਪਿੰਡ ਦੇ ਵਿੱਚ ਵਧੀਆ ਗਰਾਊਂਡ ਹੋਊਗੀ, ਉਸ ਪਿੰਡ ਦੇ ਵਿੱਚ ਅੱਸੀ ਪਰਸੈਂਟ ਨਸ਼ਾ ਆਟੋਮੈਟਿਕ ਨਹੀਂ ਹੋਊਗਾ ਤੇ ਜਿਹੜੇ ਪਿੰਡ ਸਕੂਲ ਹੀ ਵਧੀਆ ਹੋਊਗਾ, ਉੱਥੇ ਵੀ ਨਸ਼ਾ ਬਿਲਕੁਲ ਨਹੀਂ ਹੋਊਗਾ।
ਸ਼ਹਿਰ ਦੇ ਵਿੱਚ ਪੁਰਾਣੇ ਬੱਸ ਸਟੈਂਡ ਦੇ ਬਾਹਰ ਇੱਕ ਤੇਜ਼ ਰਫ਼ਤਾਰ ਕਾਰ ਨੇ ਆਟੋ ਚਾਲਕ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਆਟੋ ਚਾਲਕ ਜ਼ਖਮੀ ਹੋ ਗਿਆ, ਜਦਕਿ ਟੱਕਰ ਵੱਜਣ ਕਾਰਨ ਆਟੋ ਵੀ ਕੰਧ ਵਿੱਚ ਜਾ ਵੱਜਾ। ਹਾਲਾਂਕਿ ਮੌਕੇ ਤੇ ਆਟੋ ਯੂਨੀਅਨ ਦਾ ਪ੍ਰਧਾਨ ਵੀ ਪਹੁੰਚ ਗਿਆ ਤੇ ਕਾਰ ਚਾਲਕ ਨੇ ਆਟੋ ਦਾ ਹੋਇਆ ਨੁਕਸਾਨ ਅਤੇ ਡਰਾਈਵਰ ਦਾ ਇਲਾਜ ਕਰਵਾਉਣ ਦੀ ਗੱਲ ਵੀ ਮੰਨ ਲਈ ਤੇ ਮਾਮਲਾ ਪੁਲਿਸ ਤੱਕ ਨਹੀਂ ਪਹੁੰਚਿਆ।
ਗੱਡੀ ਲਾਈ ਸੀ ਭਾਜੀ ਇੱਥੇ, ਮੈਂ ਬਾਰੀ 'ਚ ਬਹਿਣ ਲੱਗਾ, ਗੱਡੀ ਬੜੀ ਤੇਜ਼ ਆਈ ਇਧਰੋਂ, ਨਾਲ ਹੀ ਮੈਨੂੰ ਧੂ ਕੇ ਲਿਆਈ ਤੇ ਥੱਲੇ ਦੇ ਦਿੱਤਾ ਤੇ ਗੱਡੀ ਮੇਰੀ ਇੱਥੇ ਸਾਈਡ ਤੇ ਤੋੜ ਕੇ ਤੇ ਸਾਰੀ ਟੇਢੀ ਕਰਤੀ ਗੱਡੀ ਸਾਰੀ ਮੇਰੀ, ਇਹਨਾਂ ਤੋੜ ਦਿੱਤੀ ਮੇਰੀ ਗੱਡੀ। ਸਾਈਡ ਤੇ ਲੱਗਾ ਸੀ ਮੇਰਾ ਇੱਥੇ। ਹਾਂਜੀ, ਮੈਂ ਇੱਥੇ ਨੰਬਰ ਤੇ ਲਾਈ ਗੱਡੀ ਮੈਂ। ਸੱਟ ਮੇਰੇ ਤੇ ਆ ਗਿੱਟਾ ਉਹਨੇ ਥੱਲੇ ਦੇ ਦਿੱਤਾ, ਰਗੜਾ ਰੁਗੜਾ ਲੱਗੀਆਂ ਮੇਰੇ ਇਹਨੇ। ਆਈ ਹੈ ਬੜੀ ਤੇਜ਼ ਤੇ ਮੈਂ ਬਹਿਣ ਲੱਗਾ ਵਾਂ, ਉਹਨਾਂ ਨੇ ਆਵਾਜ਼ ਦਿੱਤੀ ਟਾਈਮ ਹੋ ਗਿਆ। ਇਹ ਗੱਡੀ ਬੜੀ ਤੇਜ਼ ਆਈ ਤੇ ਇਹਨੇ ਨਾਲ ਹੀ ਧੂ ਕੇ ਲੈਣ ਦਾ ਵੇਖਿਆ ਹੀ ਨਹੀਂ, ਬੜੀ ਤੇਜ਼ ਗੱਡੀ ਸਪੀਡ ਤੇ ਸੀ, ਉਹ ਲੇਡੀਜ਼ ਚਲਾਉਣ ਡੇ ਸੀ। ਵਾਰ ਨਾਲ ਉਹਨੇ ਧੂ ਕੇ ਇੱਥੇ ਲੈਣ ਦੀ ਨਾਲ ਹੀ ਨਾਲ ਹੀ ਮੈਨੂੰ ਥੱਲੇ ਦੇ ਦਿੱਤਾ ਇਹਨੇ। ਮੇਰਾ ਨੁਕਸਾਨ ਤੇ ਭਰਨ ਤੇ ਮੇਰਾ ਵੀ ਆਹ ਕਰਨ ਇਲਾਜ ਲੂਜਾ ਜਰਾ।
ਜੀ ਮੈਂ ਨਾ ਕਨਵਰ ਚੌਂਕ 'ਚ ਆਪਣੇ ਯੂਨੀਅਨ 'ਚ ਬੈਠਾ ਸੀ ਤੇ ਮੈਨੂੰ ਫੋਨ ਆਇਆ ਵੀ ਮੁੰਡੇ ਦੀ ਗੱਡੀ ਵੱਜ ਗਈ ਆ। ਉਸ ਵੇਲੇ ਮੈਂ ਇੱਥੇ ਆਇਆ ਤੇ ਮੈਂ ਇੱਥੇ ਆਣ ਕੇ ਵੇਖਿਆ ਵੀ ਮੈਡਮ ਗੱਡੀ ਚਲਾ ਰਹੇ, ਫੋਨ ਤੇ ਲੱਗੇ ਸੀਗੇ, ਮੈਨੂੰ ਦੱਸਿਆ ਇਹਨਾਂ ਨੇ, ਤੇ ਉਹਨਾਂ ਕੋਲ ਗੱਡੀ ਸਾਂਭੀ ਨਹੀਂ ਗਈ। ਉਹਨਾਂ ਪਿੱਛੋਂ ਮੁੰਡੇ ਦੀ ਗੱਡੀ ਦੇ ਵਿੱਚ ਮਾਰੀ ਤੇ ਗੱਡੀ ਆਣ ਕੇ ਦੀਵਾਰ ਨਾਲ ਵੱਜ ਗਈ ਆ, ਜਿਹਦੇ ਕਰਕੇ ਮੁੰਡੇ ਦੀ ਲੱਤ ਉਹਦੇ ਥੱਲੇ ਆ, ਗੱਡੀ ਦੇ ਨਾਲ ਰਗੜੀ ਗਈ ਆ, ਉਹਦੇ ਚੋਟਾਂ ਲੱਗੀਆਂ ਨੇ, ਗੱਡੀ ਦਾ ਨੁਕਸਾਨ ਹੋ ਗਿਆ ਵਾ। ਅਸੀਂ ਤਾਂ ਇਹਨਾਂ ਨੂੰ ਕੁਝ ਨਹੀਂ ਕਹਿ ਰਹੇ, ਅਸੀਂ ਤਾਂ ਸਿਰਫ ਕਹਿ ਰਹੇ ਹਾਂ ਵੀ ਜੋ ਉਹਨਾਂ ਦਾ ਹਰਜਾਨਾ ਵਾ ਉਹ ਦੇ ਦਿਓ, ਕੋਈ ਗੱਲ ਨਹੀਂ, ਬਾਕੀ ਕੋਈ ਗੱਲ ਹੀ ਨਹੀਂ, ਕੋਈ ਮੁੰਡਾ ਵੀ ਨਹੀਂ ਗੱਲ ਕਰਦਾ, ਕੋਈ ਵੀ ਨਹੀਂ ਗੱਲ ਕਰਦਾ। ਮੁੰਡੇ ਦਾ ਇਲਾਜ ਕਰਾ ਦਿਓ ਤੇ ਗੱਡੀ ਦਾ ਹਰਜਾਨਾ ਦੇ ਦਿਓ, ਬਸ ਕੋਈ ਗੱਲ ਨਹੀਂ ਬਾਕੀ ਜੀ। ਤੇ ਜੀ ਇਹ ਹੁਣ ਵੇਖੋ ਐਕਸਰਾ ਕਰਾ ਕੇ ਜਾਂ ਕੁਝ ਕਰਾ ਕੇ ਫਿਰ ਹੀ ਪਤਾ ਲੱਗੇਗਾ। ਨੁਕਸਾਨ ਵੇਖੋ ਜੀ ਗੱਡੀ ਦਾ ਵਾ, ਮਤਲਬ ਘੱਟੋ ਘੱਟ ਵੀ ਸੱਤ ਅੱਠ ਹਜ਼ਾਰ ਦਸ ਦਾ ਨੁਕਸਾਨ ਹੈਗਾ ਭਾਜੀ। ਇਹ ਮੈਡਮ ਫੋਨ ਤੇ ਲੱਗੇ ਸੀ ਕਿ ਮਗਰੋਂ ਫਾਸਟ ਆ ਰਹੇ ਸੀਗੇ ਇਹਨਾਂ ਕੋਈ ਗੱਡੀ ਸਾਂਭੀ ਨਹੀਂ ਗਈ, ਕੰਟਰੋਲ ਨਹੀਂ ਹੋਈ ਗੱਡੀ ਬਸ। ਕੋਈ ਨਹੀਂ ਆਇਆ ਸਰ, ਮੁੰਡੇ ਦੇ ਚੋਟਾਂ ਸੱਟਾਂ ਲੱਗੀਆਂ ਕਾਫੀ, ਉਹਦਾ ਇਲਾਜ ਕਰਾ ਦੇਣ, ਗੱਡੀ ਦਾ ਇਲਾਜ ਮਤਲਬ ਠੀਕ ਕਰਾ ਦੇਣ, ਕੋਈ ਗੱਲ ਨਹੀਂ ਸਾਨੂੰ। ਸਾਡੀ ਨਾਲ ਕਿਹੜੀ ਕੋਈ ਨਿੱਜੀ ਦੁਸ਼ਮਣੀ ਹੈ ਜੀ, ਕੋਈ ਗੱਲ ਨਹੀਂ ਇਹੋ ਜਿਹੀ ਕੋਈ ਭਾਜੀ।
ਅਤੁਲ ਮਲਹੋਤਰਾ ਨਾਮ ਹੈ ਜੀ ਮੇਰਾ, ਜੇਲ੍ਹ ਰੋਡ ਤੋਂ ਰਹਿ ਰਿਹਾ। ਇਹ ਗੱਡੀ ਇਹਦੇ ਟੈਂਪੂ ਚ ਵੱਜੀ ਹੈ, ਸਾਡਾ ਫੈਸਲਾ ਮਿਊਚੁਅਲੀ ਹੋ ਗਿਆ ਤੇ ਮੈਂ ਕਹਿੰਦਾ ਇਹਨੂੰ ਖਤਮ ਕੀਤੀ ਜਾਏ ਗੱਲ ਨੂੰ ਬਾਅਦ ਨੂੰ, ਹੋਰ ਕੀ। ਨਹੀਂ, ਐਸੀ ਕੁਝ ਗੱਲ ਨਹੀਂ ਜੀ, ਐਸਾ ਕੁਝ ਨਹੀਂ ਹੈ। ਅੱਜ ਦੀ ਥੋੜੀ ਉਹ ਚਲਾ ਰਹੇ, ਉਹ ਐਸੀ ਕੋਈ ਗੱਲ ਨਹੀਂ ਹੈ। ਬਾਕੀ ਐਕਸੀਡੈਂਟ ਜਿਹੜੇ ਗੱਡੀਆਂ ਉਹ ਲੱਗਣੀਆਂ ਲੱਗਣੀਆਂ ਜੀ। ਗਲਤੀ ਮੰਨ ਲਈ ਅਸੀਂ ਆਪ, ਸਾਡੇ ਕੋਲੋਂ ਗਲਤੀ ਹੋਈ ਹੈ ਤੇ ਉਹਨੂੰ ਪੈ- ਹਰਜਾਨਾ ਦੇ ਦਿੱਤਾ ਪੈਸਾ। ਹਾਂਜੀ ਹਾਂਜੀ।
ਹਸਪਤਾਲਾਂ ਦੇ ਵਪਾਰਕ ਅਦਾਰਿਆਂ ਵਿੱਚ ਬਦਲਣ ਅਤੇ ਮਰੀਜ਼ਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਨ ਦੇ ਲਈ ਕਈ ਮਾਮਲੇ ਸਾਹਮਣੇ ਆ ਚੁੱਕੇ ਹਨ। ਬੀਤੀ ਦੇਰ ਰਾਤ ਫਿਰ ਤੋਂ ਇੱਕ ਨਾਮੀ ਹਸਪਤਾਲ ਸਮੂਹ ਦੇ ਗੁਰਦਾਸਪੁਰ ਸਥਿਤ ਹਸਪਤਾਲ ਵਿੱਚ ਮਰੀਜ਼ ਦੇ ਰਿਸ਼ਤੇਦਾਰਾਂ ਨੇ ਹੰਗਾਮਾ ਕੀਤਾ ਤੇ ਗਲਤ ਦਵਾਈਆਂ ਦੇ ਕੇ ਮਰੀਜ਼ ਦੀ ਜ਼ਿੰਦਗੀ ਨੂੰ ਖਤਰਾ ਪੈਦਾ ਕਰਨ ਦਾ ਦੋਸ਼ ਲਗਾਇਆ।
ਨਾਮ ਵਿਜੇਪਾਲ ਸਿੰਘ ਆ, ਮੇਰਾ ਪਿੰਡ ਲੰਗਾਹ ਵਾ ਜੀ, ਰਿਹਾਇਸ਼ ਮੇਰੀ ਧਾਰੀ ਵਾਲਾ। ਮੇਰਾ ਭਤੀਜਾ ਅਮਨ ਕੁਮਾਰ ਇੱਥੇ ਐਡਮਿਟ ਸੀਗਾ ਇਹਨਾਂ ਦੇ ਕੋਲ ਅਬਰੋਲ ਹਸਪੀਟਲ ਮੇਨ ਬਟਾਲਾ ਰੋਡ ਤੇ ਗੁਰਦਾਸਪੁਰ। ਮੇਰਾ ਭਤੀਜਾ ਇਹਨਾਂ ਦੇ ਕੋਲ ਦਾਖਲ ਸੀ, ਉਹਨੂੰ ਬੁਖਾਰ ਸੀਗਾ, ਉਹਦੇ ਸਿਰ ਦਰਦ ਹੁੰਦੀ, ਅਸੀਂ ਇਹਨਾਂ ਕੋਲ ਲਿਆਂਦਾ, ਐਡਮਿਟ ਇਹਨਾਂ ਨੂੰ ਕਰਾਤਾ। ਇਹਨਾਂ ਕਿਹਾ ਜੀ ਸੀਟੀ ਸਕੈਨ 'ਚ ਕੁਝ ਜਿਹੜੇ ਨੁਕਸਾ ਨਹੀਂ ਆਉਂਦੇ, ਐਮ ਆਰ 'ਚ ਵੀ ਨਹੀਂ ਆਉਂਦੇ, ਇਹਦਾ ਟੈਸਟ ਹੋਣਾ ਇੱਕ ਰੀੜ੍ਹ ਦੀ ਹੱਡੀ ਦਾ, ਉਹਦੇ 'ਚ ਆ ਜਾਏਗੀ ਇਨਫੈਕਸ਼ਨ, ਇਹਦੀ ਕੀ ਹੈਗਾ ਕੀ ਨਹੀਂ, ਇਲਾਜ ਕਰਾਂਗੇ ਠੀਕ ਹੋ ਜਾਏਗਾ। ਉਹ ਇਨਫੈਕਸ਼ਨ ਜਿਹੜੀ ਆਈ ਆਂਦੇ ਜੀ ਪੰਜਾਹ ਪਰਸੈਂਟ ਆ ਗਈ ਹੈ। ਅਸੀਂ ਕਿਹਾ ਇਲਾਜ ਸ਼ੁਰੂ ਕਰ ਦਿਓ। ਅੱਠ ਦਿਨ ਇਹਨਾਂ ਸਾਨੂੰ ਇੱਥੇ ਰੱਖਿਆ ਜੀ, ਮੁੜ ਕੇ ਇਹਨਾਂ ਨੇ ਦਵਾਈ ਦੇ ਕੇ ਘਰ ਭੇਜਤਾ ਵੀ ਪੰਦਰਾਂ ਦਿਨ ਦੀ ਟ੍ਰੀਟਮੈਂਟ ਆ, ਤੁਸੀਂ ਘਰ ਜਾ ਕੇ ਲਓ, ਇਹ ਠੀਕ ਹੋ ਜਾਏਗਾ। ਪੰਦਰਾਂ ਦਿਨ ਡਾਕਟਰ ਸਾਹਿਬ ਨੇ ਲਿਖਿਆ ਸੀ ਵਿੱਚ ਇੰਜੈਕਸ਼ਨ ਲਿਖਿਆ ਸੀ, ਇਹਨਾਂ ਇੰਜੈਕਸ਼ਨ ਦੀ ਥਾਂ ਜਿਹੜੇ ਸਟਾਫ ਨਰਸਾਂ ਨੇ ਇਹਨਾਂ ਨੇ ਉਹਦੇ ਵਿੱਚ ਟੈਬਲੇਟ ਦੇ ਦਿੱਤੀ। ਟੈਬਲੇਟ ਦੇਣ ਦੇ ਨਾਲ ਜਿਹੜੇ ਸੈੱਲ ਜਿਹੜੇ ਉਹਦੇ ਦਿਮਾਗ ਦੇ ਸੀ ਉਹ ਦੁਬਾਰਾ ਫੇਰ ਪੁੰਗਰ ਗਏ, ਇਨਫੈਕਸ਼ਨ ਹੋ ਗਈ। ਇਹਨਾਂ ਨੇ ਦੋ ਚਾਰ ਜ਼ਿਆਦਾ ਦਵਾਈ ਤੇਜ਼ ਦੇ ਕੇ ਸਾਡੇ ਮੁੰਡੇ ਨੂੰ ਕੋਈ ਕਿਡਨੀ ਦੀ ਪ੍ਰੋਬਲਮ ਨਹੀਂ, ਉਨੱਤੀ ਸਾਲ ਦੀ ਉਹਦੀ ਏਜ ਆ, ਕੋਈ ਉਹਨੂੰ ਸ਼ੂਗਰ ਨਹੀਂ। ਸਾਨੂੰ ਅੱਜ ਇੱਥੋਂ ਇੰਨਾ ਸਾਡੇ ਮਨ ਦੁਖੀ ਹੋਇਆ ਵੀ ਸਾਡੇ ਬੱਚੇ ਦੀਆਂ ਕਿਡਨੀਆਂ ਨਾਲ ਡੈਮੇਜ ਕਰਤੀਆਂ। ਹੁਣ ਸਾਨੂੰ ਆਂਦੇ ਵੀ ਰਿਪੋਰਟ ਜਿਹੜੀ ਤੀਜੇ ਦਿਨ ਆਉਣੀ ਉਹ ਅੱਜ ਆਉਣੀ ਹੈ, ਤਿੰਨ ਵਜੇ ਤੇ ਖਪਣ ਡਏ ਆ। ਕੋਈ ਸਾਡੇ ਮੱਥੇ ਡਾਕਟਰ ਨਹੀਂ ਲੱਗ ਰਿਹਾ, ਨਾ ਸਾਨੂੰ ਦੱਸ ਰਹੇ ਆ ਵੀ ਇਹਨੂੰ ਕੀ ਨੁਕਸ ਵਾ। ਅਸੀਂ ਪੀਜੀਆਈ ਜਾਣਾ ਵਾ, ਅਸੀਂ ਡਿਸਚਾਰਜ ਇਹਨਾਂ ਕੋਲ ਤਿੰਨ ਵਜੇ ਦਾ ਲਿਆ ਹੋਇਆ, ਸਾਡੇ ਮੱਥੇ ਨਾ ਕੋਈ ਡਾਕਟਰ ਲੱਗ ਰਿਹਾ। ਅਸੀਂ ਕਿ ਕਹਿੰਦੇ ਵੀ ਸਾਨੂੰ ਰਿਪੋਰਟ ਦਿਓ, ਸਾਨੂੰ ਸਮਝਾਓ ਵੀ ਇਹਦੀ ਆਹ ਇਨਫੈਕਸ਼ਨ ਆਈ ਹੈ, ਕੀ ਆਇਆ, ਅਸੀਂ ਜਾ ਕੇ ਉਹਨਾਂ ਨੂੰ ਦੱਸਣ ਵਾਲੇ ਬਣਾਂਗੇ। ਕੋਈ ਬੰਦਾ ਸਾਡੇ ਸਾਹਮਣੇ ਨਹੀਂ ਆ ਰਿਹਾ। ਜਿਹੜੀ ਮਾਲਕ ਇੱਥੋਂ ਹਸਪੀਟਲ ਦੀ ਉਹ ਫੋਨ ਤੇ ਮੈਸੇਜ ਕਰੀ ਜਾਂਦੀ ਹੈ ਰਿਸੈਪਸ਼ਨ ਤੇ ਵੀ ਇਹਨਾਂ ਕੋਲ ਛੱਬੀ ਹਜ਼ਾਰ ਲੈ ਲਓ ਹੋਰ। ਜੇ ਅਸੀਂ ਕਿਹਾ ਸਾਡੇ ਸਾਹਮਣੇ ਆਣ ਕੇ ਸਾਡੀ ਤਸੱਲੀ ਕਰਾਓ ਵੀ ਇੱਕ ਤਾਂ ਤੁਸੀਂ ਸਾਡਾ ਪੇਸ਼ੈਂਟ ਮਾਰਤਾ, ਉਹਨੂੰ ਡੈਮੇਜ ਕਰਦੀਆਂ, ਕਿਡਨੀਆਂ ਡੈਮੇਜ ਕਰਤੀ, ਆਏ ਤੁਹਾਡੇ ਕੋਲ ਠੀਕ ਹੋਣ ਵਾਸਤੇ ਹੀ, ਠੀਕ ਹੋਣ ਦੀ ਬਜਾਏ ਸਾਡਾ ਤੁਸੀਂ ਨੁਕਸਾਨ ਕਰਤਾ ਸੌ ਪਰਸੈਂਟ। ਉਨੱਤੀ ਸਾਲ ਦੀ ਉਹਦੀ ਉਮਰ ਆ ਜੀ, ਇੱਕ ਸਾਲ ਉਹਦੇ ਵਿਆਹ ਨੂੰ ਹੋਇਆ, ਬੇੜਾ ਗਰਕ ਕਰਕੇ ਇਹਨਾਂ ਨੇ ਰੱਖਤਾ। ਸਾਡੇ ਸਾਹਮਣੇ ਕੋਈ ਨਹੀਂ ਆਉਣ ਡਿਆ। ਫਿਰ ਮੈਡਮ ਮੈਸੇਜ ਕਰਦੀ ਹੈ ਵੀ ਇਹ ਬੋਲਣ ਡਏ ਆ, ਇਹਨਾਂ ਨੂੰ ਕੋਈ ਬਾਈ ਹਜ਼ਾਰ ਦੇ ਦਿਓ। ਅਸੀਂ ਕਿਹਾ ਬਾਈ ਹਜ਼ਾਰ ਵੀ ਦੇ ਦੇਣਾ, ਸਾਡੇ ਸਾਹਮਣੇ ਤੇ ਆਓ, ਸਾਡੀ ਤਸੱਲੀ ਤੇ ਕਰਾਓ ਆਣ ਕੇ।
ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਧਾਰੀਵਾਲ ਤੇ ਐਂਟਰੀ ਪੁਆਇੰਟ ਤੇ ਇੱਕ ਨਿੱਜੀ ਕੰਪਨੀ ਦੀ ਤੇਜ਼ ਰਫ਼ਤਾਰ ਬੱਸ ਨੇ ਬੀਤੀ ਦੇਰ ਸ਼ਾਮ ਪਹਿਲਾਂ ਸਾਹਮਣੇ ਤੋਂ ਆ ਰਹੀ ਇੱਕ ਹੋਰ ਨਿੱਜੀ ਬੱਸ ਨੂੰ ਟੱਕਰ ਮਾਰੀ ਤੇ ਫਿਰ ਇੱਕ ਖੜੀ ਕਾਰ ਨੂੰ ਟੱਕਰ ਮਾਰ ਦਿੱਤੀ। ਬੱਸ ਫਿਰ ਨਹੀਂ ਰੁਕੀ ਅਤੇ ਗੁਰਦਾਸਪੁਰ ਸਾਈਡ ਤੋਂ ਆ ਰਹੇ ਇੱਕ ਹੋਰ ਐਕਟਿਵਾ ਸਵਾਰ ਨੂੰ ਵੀ ਆਪਣੀ ਚਪੇਟ ਵਿੱਚ ਲੈ ਲਿਆ। ਦੁਰਘਟਨਾ ਵਿੱਚ ਦੋਹਾਂ ਬੱਸ ਸਵਾਰਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਹਨ।
ਮੇਰਾ ਨਾਮ ਰਾਹੁਲ ਆ ਜੀ। ਮੇਰੇ ਫਾਦਰ ਦਾ ਨਾਮ ਪ੍ਰਵੇਸ਼ ਕੁਮਾਰ ਆ। ਮੇਰੇ ਫਾਦਰ ਗੁਰਦਾਸਪੁਰ ਤੋਂ ਆ ਰਹੇ ਸੀ ਧਾਰੀਵਾਲ। ਮੈਂ ਧਾਰੀਵਾਲ ਸ਼ਹਿਰ ਦਾ ਰਹਿਣ ਵਾਲਾ ਏ। ਇੱਕ ਬੱਸ ਆਪਣੀ ਏ ਬੀ ਸੀ ਵਾਲੀ ਦੀ, ਇਹਨਾਂ ਨੇ ਬੱਸ ਇੱਕ ਮਾਰੀ ਆ ਪਹਿਲਾਂ ਆਪਣੇ ਗੱਡੀ ਵਿੱਚ, ਫਿਰ ਸਾਡੇ ਸਕੂਟਰ ਵਿੱਚ ਮਾਰੀ ਆ। ਮੇਰਾ ਸਕੂਟਰ ਡੈਮੇਜ ਹੋ ਗਿਆ ਏ, ਨਾਲੇ ਮੇਰੇ ਡੈਡੀ ਨੂੰ ਸੱਟਾਂ ਲੱਗੀਆਂ ਨੇ, ਉਹ ਘਾਇਲ ਆ, ਉਹਨਾਂ ਦਾ ਇਲਾਜ ਚੱਲ ਰਿਹਾ ਏ। ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ ਏ, ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ ਏ, ਮੇਰੀ ਬੇਨਤੀ ਹੈ ਇਹਨਾਂ ਦੇ ਅੱਗੇ।
ਸਰ, ਮੇਰਾ ਨਾਮ ਬੰਟੀ ਹੈ, ਮੈਂ ਝੇਲਾ ਅੰਮ੍ਰਿਤਸਰਗੜ੍ਹ ਤੋਂ ਰਹਿਣ ਵਾਲਾ ਹਾਂ, ਡਿਸਟ੍ਰਿਕਟ ਮੇਰੀ ਪਠਾਨਕੋਟ ਹੈ। ਮੈਂ ਅੰਮ੍ਰਿਤਸਰ ਗਿਆ ਸੀ ਦਵਾਈ ਲੈਣ ਮਾਤਾ ਹੁੰਦੇ ਨਾਲ, ਚਾਰ ਜੀ ਅਸੀਂ, ਦੋ ਲੇਡੀਜ਼ ਦੋ ਜੈਂਟਸ, ਤੇ ਔਰ ਪਠਾਨ ਅੰਮ੍ਰਿਤਸਰ ਤੋਂ ਵਾਪਸ ਆ ਰਹੇ ਸੀ ਧਾਰੀਵਾਲ ਬਾਈਪਾਸ 'ਤੇ ਆਂਦੇ ਉਹ ਅੱਗੇ ਆਪਣੇ ਗੱਡੀ ਆਈ ਕਰਦੀ ਸੀ, ਬੱਸ ਕ੍ਰਾਸ ਹੋ ਰਹੀ, ਗੱਡੀ ਖਲ ਖੜ੍ਹੀ ਸੀ ਮਾਰੀ ਸਾਡੀ, ਪਿੱਛੋਂ ਬੱਸ ਫੁੱਲ ਸਪੀਡ 'ਚ ਆਈ, ਉਹਨੇ ਕੁਛ ਨਹੀਂ ਦੇਖਿਆ, ਉਹਨੇ ਸਾਈਡ 'ਤੇ ਗੱਡੀ ਸਾਡੀ ਸਾਰੀ ਇਹ ਤੋੜ ਦਿੱਤੀ, ਭੰਨ ਦਿੱਤੀ ਹੈ। ਤੇ ਹੋਰ ਇੱਕ ਸਕੂਟੀ ਵਾਲਾ ਸੀ, ਉਹਨੂੰ ਵੀ ਟੱਚ ਹੋਇਆ, ਬੱਸ ਵੀ ਇੱਕ ਭੰਨੀ ਉਹਨਾਂ ਨੇ। ਸਰ, ਮੰਗ ਇਹੋ ਹੀ ਹੈ ਕਿ ਸਾਨੂੰ ਇਨਸਾਫ ਚਾਹੀਦਾ ਕਿ ਡਰਾਈਵਰ ਸਖਤ ਕਾਰਵਾਈ ਕੀਤੀ ਜਾਏ, ਕੁਛ ਦਿਖਦੇ ਨਹੀਂ, ਸੁਣਦੇ ਨਹੀਂ ਹੈਗੇ।
ਮੈਂ ਸਬ ਇੰਸਪੈਕਟਰ ਸੁਲੱਖਣ ਰਾਮ, ਥਾਣਾ ਧਾਰੀਵਾਲ ਤੋਂ ਬੋਲਦਾ ਜੀ। ਸਾਨੂੰ ਸੂਚਨਾ ਮਿਲੀ ਕਿ ਬਾਈਪਾਸ ਤੇ ਐਕਸੀਡੈਂਟ ਹੋਇਆ। ਅਸੀਂ ਤੁਰੰਤ ਪਹੁੰਚੇ, ਆ ਕੇ ਵੇਖਿਆ ਮੌਕਾ। ਮੌਕੇ ਦੌਰਾਨ ਪਤਾ ਲੱਗਾ ਕਿ ਬੱਸ ਇੱਕ A B T C Batala side ਤੋਂ ਆ ਰਹੀ ਸੀ ਤੇ ਇੱਕ ਬੱਸ ਗੁਰਦਾਸਪੁਰ ਤੋਂ ਧਾਰੀਵਾਲ ਨੂੰ ਇੰਟਰ ਹੋਣ ਜਾ ਰਹੀ ਸੀ, ਤੇ ਅਚਾਨਕ ਹੀ ਇਹ ਜਿਹੜੀ ਬੱਸ ਹੈ ਤੇਜ਼ ਰਫ਼ਤਾਰ ਆਈ ਏ ਬੀ ਟੀ ਸੀ, ਤੇ ਇਹਦੇ ਅੱਗੇ ਇੱਕ ਬੱਸ ਨਾਲ ਪਹਿਲਾਂ ਹਿੱਟ ਕੀਤਾ। ਉਸ ਤੋਂ ਬਾਅਦ ਇੱਕ ਕਾਰ ਚਾਲਕ ਸੀ ਪਠਾਨਕੋਟ ਸਾਈਡ ਦਾ, ਉਹਨੂੰ ਹਿੱਟ ਕੀਤਾ।
ਮੁਕੇਰੀਆਂ ਰੋਡ ਤੇ ਇੱਕ ਟਰਾਲੀ ਅਤੇ ਕਾਰ ਦੀ ਆਮੋ ਸਾਹਮਣੇ ਟੱਕਰ ਹੋ ਗਈ, ਜਿਸ ਕਾਰਨ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਪਰ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ। ਕਾਰ ਚਾਲਕ ਮਨੋਜ ਸਿੰਘ ਅਨੁਸਾਰ ਟਰਾਲੀ ਚਾਲਕ ਕਾਫੀ ਤੇਜ਼ ਰਫ਼ਤਾਰ ਵਿੱਚ ਸੀ ਅਤੇ ਬੱਸ ਨੂੰ ਓਵਰਟੇਕ ਕਰ ਰਿਹਾ ਸੀ। ਤੇਜ਼ ਰਫ਼ਤਾਰ ਹੋਣ ਕਾਰਨ ਉਸ ਕੋਲੋਂ ਬ੍ਰੇਕ ਨਹੀਂ ਵੱਜੀ ਤੇ ਟਰਾਲੀ ਉਹਨਾਂ ਦੀ ਦੂਜੇ ਪਾਸਿਓਂ ਆ ਰਹੀ ਕਾਰ ਨਾਲ ਜਾ ਟਕਰਾਈ। ਹਾਲਾਂਕਿ ਦੁਰਘਟਨਾ ਵਿੱਚ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਪਰ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ।
ਸਿੰਘ ਹੈ ਆ। ਆਪਾਂ ਮੁਕੇਰੀਆਂ ਨੂੰ ਜਾ ਰਹੇ ਸੀ, ਇਹ ਮੁਕੇਰੀਆਂ ਵੱਲੋਂ ਆ ਰਿਹਾ ਸੀ, ਟਰੈਕਟਰ ਖਾਲੀ ਹੋ ਗਏ, ਬਹੁਤ ਤੇਜ਼ ਓਵਰਟੇਕਿੰਗ ਕਰ ਰਿਹਾ ਸੀ। ਬੱਸ ਵਾਲੇ ਨੇ ਸਲੋਅ ਕੀਤੀ, ਇਹ ਉਹਦੇ ਵਿੱਚੋਂ ਨਿਕਲ ਕੇ ਬਹੁਤ ਤੇਜ਼ ਇੱਧਰ ਨੂੰ ਆਇਆ ਤਾਂ ਸਲੋਅ ਸੀ, ਇਹ ਸਿੱਧੀ ਗੱਡੀ ਨਾਲ ਹੀ ਲੈ ਗਿਆ।
ਨੁਕਸਾਨ ਕੋਈ, ਕਿੰਨੇ ਜਾਣੇ ਸੀ ਗੱਡੀ?
ਅਸੀਂ ਦੋ ਜਣੇ ਸੀ।
ਨੁਕਸਾਨ ਕੋਈ ਹੋਇਆ?
ਨਹੀਂ, ਨੁਕਸਾਨ ਗੱਡੀ ਦਾ ਹੀ ਆ, ਬਾਕੀ ਥੋੜ੍ਹਾ ਬਹੁਤਾ ਸੱਟਾਂ ਤੇ ਲੱਗੀਆਂ ਆ।
ਸੱਟ ਨਹੀਂ ਲੱਗੀ ਕਿਸੇ ਦੇ? ਬਚਾਅ ਹੋ ਗਿਆ।
ਨਹੀਂ, ਜ਼ਿਆਦਾ ਨਹੀਂ।
ਟਰਾਲੀ ਵਾਲੇ ਦਾ ਕੀ ਕਹਿੰਦਾ, ਕੀ ਹੋਇਆ ਉਹਨੂੰ ਪੁੱਛਿਆ ਉਹਨੂੰ ਕੀ ਗੱਲ ਹੋਈ?
ਟਰਾਲੀ ਵਾਲਾ ਤੇ ਓਵਰਟੇਕਿੰਗ ਕਰਕੇ ਤੇ ਨਾਲ ਹੀ ਉਧਰ ਨੂੰ ਚਲਾ ਗਿਆ, ਉਹ ਸੁੰਨ ਹੋ ਗਿਆ, ਉਹ ਬੈਠਾ।
ਸੁੰਨ ਹੋ ਗਿਆ।
ਹਾਂ, ਸੋ ਦਾਰੂ ਹੈ, ਫਟਾ ਉਹ ਆ ਸਾਹਮਣੇ ਹੈ।
ਅਹ ਨਸ਼ਾ ਕੀਤਾ ਹੋਇਆ?
ਹਾਂਜੀ।
ਠੀਕ ਹੈ, ਕਿੰਨਾ ਕੁ ਨੁਕਸਾਨ ਹੈ ਗੱਡੀ ਦਾ?
ਗੱਡੀ ਸਾਰੀ ਡੈਮੇਜ ਹੋ ਗਈ ਅੱਗੋਂ।
ਅੱਗੋਂ?
ਜੀ।
ਇਹ ਕਿੱਧਰੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਸਰ, ਅਸੀਂ ਆ ਰਹੇ ਸੀ ਅ, ਆਪਾਂ ਤਾਰਾਗੜ੍ਹ ਤੋਂ ਤੇ ਮੁਕੇਰੀਆਂ ਨੂੰ ਜਾ ਰਹੇ ਸੀ।
ਕੀ ਕੰਮ ਕਰਦੇ ਹੋ ਤੁਸੀਂ?
ਐਗਰੀਕਲਚਰ ਦਾ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।